ਹਾਂਜੀ ਜੱਟੋ, ਕੀ ਹਾਲ ਆ ਫਿਰ? ਕਰੀਏ ਫੇਰ ਅੱਜ ਕੋਈ ਗੱਲਬਾਤ। ਬਾਪੂ ਦੀਆਂ ਤੇ ਕੱਲ੍ਹ ਹੋ ਗਈਆਂ, ਅੱਜ ਕੋਈ ਆਪਾਂ ਹੋਰ ਕੋਈ ਲੱਭੀਏ ਵਿਸ਼ਾ। ਕਿਹੜਾ ਵਿਸ਼ਾ ਲੱਭੀਏ ਅੱਜ? ਵਿਸ਼ਾ ਕੋਈ ਨਾ ਕੋਈ ਦੱਸ ਦਿਆ ਕਰੋ, ਮੈਨੂੰ ਮੈਸੇਜ ਕਰਿਆ ਕਰੋ। ਦੂਜਾ ਨਹੀਂ, ਔਰ ਪਹਿਲਾਂ ਹੀ ਆਪਾਂ ਰੇਡੀਓ ਵਾਜੇ ਸੁਣਦੇ ਹੁੰਦੇ ਆ ਵੀ ਅੱਜ ਸਾਡੇ ਆਹ ਗਾਣੇ ਦੀ ਚਿੱਠੀ ਪਾਉਣੇ ਹੁੰਦੇ ਆ ਵੀ ਸਾਨੂੰ ਆਹ ਗਾਣਾ ਸੁਣਾਇਆ ਜਾਵੇ। ਫਿਰ ਬਾਰਡਰ 'ਚ ਵੀ ਆਇਆ ਨਾ ਗਾਣਾ, ਚਿੱਠੀ ਆਈ ਤੇ ਉਹਦਾ ਗਾਣਾ ਸੰਦੀ ਦਾ ਆ ਗਿਆ। ਇਸ ਤਰ੍ਹਾਂ ਕਰਿਆ ਕਰੀਏ ਆਪਾਂ, ਇਸ ਤਰ੍ਹਾਂ ਦੇ ਵਾਧੇ ਘਾਟੇ ਜੇ ਜਦੋਂ ਵਿਹਲੇ ਹੋਈਏ ਟਾਈਮ ਪਾਸ ਨਾਲ ਵਧੀਆ ਹੈ, ਇਹ ਵੀ ਵਧੀਆ। ਦੱਸਿਆ ਕਰੋ ਕਿਹੜੇ ਗਾਣੇ ਤੇ ਕੋਈ ਐਕਸ਼ਨ ਸੌਂਗ ਕਰ ਦਈਏ, ਭੰਗੜਾ ਪਾ ਦਈਏ। ਆਪਾਂ ਸਭ ਕੁਝ ਆਲ ਰਾਊਂਡਰ ਬੰਦੇ ਤੇ ਹੈਗੇ ਆ, ਤੁਹਾਨੂੰ ਦੱਸਿਆ ਹੈਗਾ। ਆਪਾਂ ਕੁਝ ਵੀ ਕਰ ਸਕਦੇ ਹਾਂ ਯਾਰ। ਕੋਈ ਦੱਸੋ ਕੰਮ ਕਿਹੜਾ ਕਰਨਾ, ਕਾਰੋਬਾਰ ਕੋਈ ਕਰਨਾ ਉਹ ਕਰ ਲੈਂਦੇ ਆ, ਕੋਈ ਗੇਮ ਖੇਡਣੀ ਉਹ ਖੇਡ ਲੈਂਦੇ ਆ, ਨਿਆਣੇ ਖਿਡਾਉਣੇ ਉੱਥੇ ਮੈਂ ਗਲੀ ਦੇ ਜੇ ਉਹ ਕਈ ਕੁਛ ਆ ਕੰਮ ਤੇ ਟੌਪਿਕ ਬੜੇ ਆ ਆਪਣੇ ਕੋਲ, ਟੌਪਿਕ ਜ਼ਿਆਦੇ ਆ। ਤੇ ਕਿਹੜਾ ਟੌਪਿਕ ਛੇੜੀਏ? ਟੌਪਿਕ ਦੱਸੋ ਕਿਹੜਾ ਟੌਪਿਕ। ਇੱਕ ਤੇ ਆ ਐਨਕ ਧੁੱਪ ਚ ਲਾਈ ਦੀ ਵੈਸੇ, ਤੇ ਆ ਛਾਂ ਜਿਹੀ ਆ, ਤੇ ਮੈਂ ਐਨਕ ਲਾਈ ਕਾਹਤੋਂ ਆ? ਇਹ ਵੀ ਗੱਲ ਕਰਨ ਵਾਲੀ ਵੈ, ਸੋਚਣ ਵਾਲੀ ਗੱਲ ਇਹ ਵੀ। ਇੱਕ ਤੇ ਆਪਾਂ ਕਈ ਵਾਰ ਆਖ ਦਿੰਦੇ ਨਾ, ਤੂੰ ਸਾਡੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ। ਆਮ ਹੀ ਆਪਾਂ ਆਖ ਦਿੰਦੇ ਇਹ ਗੱਲ, ਉਹ ਬੰਦਾ ਹੁਣ ਸਾਡੇ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ, ਮਤਲਬ ਵੀ ਠਿੱਠ ਹੋ ਗਿਆ, ਜਲੀਲ ਹੋ ਗਿਆ। ਪਰ ਇੱਥੇ ਕਹਾਣੀ ਉਲਟੀ ਜਿਹੀ ਲੱਗਣ ਡਈ ਮੈਨੂੰ ਥੋੜ੍ਹੀ। ਇੱਥੇ ਮੈਨੂੰ ਐਂ ਲੱਗਦਾ ਜਿਵੇਂ ਮੈਨੂੰ ਅੱਖਾਂ 'ਚ ਪਾਉਣ ਨੂੰ ਅੱਖਾਂ ਤੇ ਜੀ ਨਹੀਂ ਕਰਦਾ। ਇਹ ਮੈਂ ਐਨਕ ਤਾਂ ਲਾਈ ਆ, ਮੇਰਾ ਨਹੀਂ ਜੀ ਕਰਦਾ ਤੁਹਾਡੇ ਨਾਲ ਅੱਖ 'ਚ ਅੱਖ ਪਾਉਣ ਨੂੰ। ਮੈਂ ਕੋਈ ਤੁਹਾਡਾ ਦੇਣਾ ਥੋੜ੍ਹੀ, ਮੈਂ ਚੋਰ ਥੋੜ੍ਹੀ ਤੁਹਾਡਾ ਕੋਈ। ਮਤਲਬ ਵੀ ਮੈਂ ਅੱਖ 'ਚ ਅੱਖ ਪਾ ਕੇ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ। ਇੱਕ ਤੇ ਹੋ ਗਿਆ ਉਹ ਵੀ ਬੰਦੇ ਤੋਂ ਅਸੀਂ ਪੈਸੇ ਲੈਣੇ ਆ, ਬੰਦਾ ਜਲੀਲ ਆ, ਸਾਡੀਆਂ ਮਾੜੀਆਂ ਕਰਦਾ, ਇਹ ਉਹ ਬੜਾ ਘਟੀਆ ਬੰਦਾ, ਸਾਡੇ ਨਾਲ ਅੱਖ 'ਚ ਅੱਖ ਪਾ ਕੇ ਨਹੀਂ ਗੱਲ ਸਕਦਾ। ਹੁਣ ਮੇਰਾ ਤੁਹਾਡੇ ਨਾਲ ਕੋਈ ਇਹੋ ਜਿਹਾ ਵਾਸਤਾ ਹੀ ਨਹੀਂ ਹੈਗਾ, ਪਰ ਮੇਰੇ ਤੇ ਉਲਟ ਜਿਹਾ ਲੱਗਣ ਡਿਆ ਕੰਮ। ਮੈਨੂੰ ਐਂ ਲੱਗਦਾ ਤੁਹਾਡੇ ਨਾਲ ਮੈਂ ਅੱਖ 'ਚ ਅੱਖ ਪਾ ਕੇ ਗੱਲ ਨਾ ਹੀ ਕਰਾਂ, ਤੁਸੀਂ ਕਰਨ ਵਾਲੇ ਹੀ ਨਹੀਂ ਜਾਪਦੇ ਹੈਂ। ਚਲੋ ਐਨਕ ਵਾਲੀ ਗੱਲ, ਹੁਣ ਮੈਂ ਮਾਰੀ ਦੀਆਂ ਲਾਈ ਜੇ ਆ, ਜੀ ਜਿਹਾ ਨਹੀਂ ਕਰਦਾ ਵੀ ਸਿੱਧੀਆਂ ਅੱਖਾਂ ਹੀ ਐ ਜਦੋਂ ਵੇਹਣਾ ਨਾ ਤੁਸੀਂ ਦੇਖਦੇ ਜੇ, ਜਾਂ ਤੁਸੀਂ ਅੱਖਾਂ ਥੱਲੇ ਕਰਕੇ ਗੱਲ ਕਰੋ ਮੈਨੂੰ। ਤੇ ਉਹ ਕੌਣ ਨੇ ਉਹ ਪਤਾ ਸਭ ਨੂੰ। ਹੁਣ ਗੱਲ ਕਿਹੜੀ ਛੇੜੀਏ ਆਪਾਂ ਅੱਜ?
ਦਾਦੇ ਦੀਆਂ ਵੀ ਹੋ ਗਈਆਂ, ਯਾਰਾਂ ਦੋਸਤਾਂ ਦੀਆਂ ਹੋ ਗਈਆਂ, ਬਾਪੂ ਰਵਿਆਲ ਸੋਂ ਦੀ ਵੀ ਹੋ ਗਈ ਆ। ਤੇ ਬੜੀ ਦੁਨੀਆ ਤੇ ਬੜੀ ਚੜ੍ਹਦੀ ਤੋਂ ਚੜ੍ਹਦੀ ਕਲਾ ਸਾਡੇ ਇਸ ਇਲਾਕੇ ਮਾਝੇ ਦੀ ਧਰਤੀ 'ਚ ਬੜੇ ਬੜੇ ਸਾਹਣ ਜੱਟ ਹੋਏ ਆ, ਬੜੇ ਬੜੇ ਸੂਰਮੇ ਹੋਏ ਆ, ਬੜੇ ਬੜੇ ਸਾਡੀਆਂ ਅੱਖਾਂ ਦੇ ਸਾਹਮਣੇ ਜਿਹੜੀ ਚੀਜ਼ ਹੋਈ, ਅਸੀਂ ਤੇ ਉਹਨਾਂ ਤੇ ਵੀ ਮਤਲਬ ਦੱਸ ਸਕਦੇ ਆ ਨਾ, ਸਾਡੇ ਤੇ ਅੱਖਾਂ ਦੇ ਸਾਹਮਣੇ ਭਾਣੇ ਵਰਤੇ ਆ, ਇਹੋ ਜਿਹੇ ਬੰਦੇ ਸਾਡੇ ਇਲਾਕੇ 'ਚ ਹੋਏ ਆ। ਅੱਜ ਕਿਹਦੀ ਕਰੀਏ ਗੱਲ ਫਿਰ? ਚਲੋ ਦੱਸੋ, ਜਾਂ ਚਿੱਠੀਆਂ ਪਾ ਦਿਆ ਕਰੋ, ਚਿੱਠੀਆਂ ਨਹੀਂ, ਮੈਸੇਜ ਪਾ ਦਿਆ ਕਰੋ, ਵੌਇਸ ਮੈਸੇਜ ਤੇ ਵੌਇਸ ਮੈਸੇਜ ਲਿਖ ਕੇ, ਫੋਨ ਨਹੀਂ, ਨਾ। ਹਟ ਜੋ, ਹਟ ਜੋ, ਹਟਦੇ ਨਹੀਂ ਜੇ ਤੁਸੀਂ ਫੋਨ ਕਰਨ। ਬੈਟਰੀ ਨਾ ਖਰਾਬ ਮੇਰੀ ਕਰ ਦਿਆ ਕਰੋ, ਬੈਟਰੀ ਲੋ ਹੋ ਜਾਂਦੀ, ਫੋਨ ਦੀਆਂ ਰਿੰਗਾਂ ਨਾ ਮਾਰੋ, ਨਹੀਂ ਮਾਰ, ਵੌਇਸ ਮੈਸੇਜ ਪਾਓ, ਕੀ ਗੱਲ ਆ, ਕੀ ਕੰਮ ਆ, ਗੱਲ ਖਤਮ। ਐਵੇਂ ਕੀ ਫੋਨਾਂ 'ਚ ਜ਼ਿਆਦਾ ਐਵੇਂ ਲੈ ਕੇ ਮੁੜ ਕੇ ਤੁਹਾਨੂੰ ਪਤਾ ਸਿਰ ਪੀੜ ਹੋਣ ਲੱਗ ਪੈਂਦੀ ਆ। ਆਪਣੇ ਤੋਂ ਲੰਮੀ ਗੱਲ ਹੁੰਦੀ ਹੀ ਨਹੀਂ, ਆਪਾਂ ਕਦੀ ਲੰਮੀ ਗੱਲ ਅਜੇ ਤੱਕ ਕੀਤੀ ਹੀ ਨਹੀਂ ਸ਼ੁਰੂ ਤੋਂ ਹੀ। ਆ ਲੋਕ ਪਤਾ ਨਹੀਂ ਕਿਸ ਤਰ੍ਹਾਂ ਲੱਗੇ ਰਹਿੰਦੇ, ਰਾਤ ਦਿਨ ਹੀ ਫੋਨਾਂ ਤੇ ਲੱਗੇ ਰਹਿੰਦੇ ਈ ਭਰਾਵਾ। ਇੱਕ ਹੈੱਡਫੋਨ ਲਾਏ ਹੁੰਦੇ ਪੱਕੇ ਹੀ, ਗੱਲਾਂ ਹੀ ਕਰੀ ਜਾਂਦੇ, ਨਾਲੇ ਕੰਮ ਕਰੀ ਜਾਂਦੇ, ਗੱਲਾਂ ਹੀ ਕਰੀ ਜਾਂਦੇ ਆ। ਸੱਚੀ ਮੇਰਾ ਇਹ ਵੀ ਬਿਮਾਰੀ ਜੇ ਮੈਨੂੰ ਕੋਈ ਕਿ ਮੈਂ ਫੋਨ ਤੇ ਗੱਲ 2 ਮਿੰਟ ਤੋਂ ਵੱਧ ਕਰ ਹੀ ਨਹੀਂ ਸਕਦਾ ਕਿਸੇ ਨਾਲ। ਲੋਕ ਪਤਾ ਨਹੀਂ ਕਿਸ ਤਰ੍ਹਾਂ ਲੱਗੇ ਰਹਿੰਦੇ ਗੱਲਾਂ ਤੇ। ਮੇਰੇ ਨਾਲ ਤੇ ਸਾਰੇ ਹੀ ਪਰੇਸ਼ਾਨ ਰਹੇ ਸ਼ੁਰੂ ਤੋਂ ਹੀ, A to Z ਤੁਸੀਂ ਸਾਰੇ ਸਮਝਦੇ ਜੇ। ਮਤਲਬ ਹਰ ਬੰਦਾ ਚਾਹੁੰਦਾ ਹੈ ਵੀ ਮੈਂ ਗੱਲਾਂ ਕਰਾਂ। ਮੈਂ ਨਾ, ਆਪਾਂ ਗੱਲਾਂ ਕਰ ਹੀ ਨਹੀਂ ਸਕਦੇ, ਆਪਾਂ ਨੂੰ ਗੱਲਾਂ ਆਉਂਦੀਆਂ ਨਹੀਂ ਇਸ ਤਰ੍ਹਾਂ, ਝੂਠੀਆਂ ਹੀ ਆ, ਝੂਠੇ ਸੁਪਨੇ ਜੇ ਆਪਾਂ ਕਰ ਨਹੀਂ ਸਕਦੇ। ਤੇ ਚਲੋ ਹੁਣ ਆਪਾਂ ਕੋਈ ਟੌਪਿਕ ਲੱਭੀਏ, ਇਹ ਤੇ ਹੋ ਗਈਆਂ ਵਾਧੂ ਘਾਟੂ ਜਿਹੀਆਂ ਗੱਲਾਂ ਆਪਣੀਆਂ।